ਦੋਸਤੋ, ਗੁਰਦਾਸਪੁਰ ਵਨਡੇ ਦੁਕਾਨ ਦੇ ਬਿਲਕੁਲ ਸਾਹਮਣੇ ਜਿਹੜੀ ਗਲੀ ਆ, ਉੱਥੇ ਪਹੁੰਚੇ ਆ ਔਰ ਇੱਥੇ ਸੀਤਲਾ ਮਾਤਾ ਜੀ ਦਾ ਮੰਦਿਰ ਆ। ਔਰ ਦੇਖੋ ਤੁਸੀਂ ਵੀ ਚੋਰਾਂ ਦੇ ਹੌਸਲੇ ਇੰਨੇ ਕੁ ਬੁਲੰਦ ਹੋ ਗਏ ਨੇ ਵੀ ਹੁਣ ਮੰਦਰਾਂ ਨੂੰ ਜਿਹੜਾ ਆਪਣਾ ਸ਼ਿਕਾਰ ਬਣਾਉਣ ਡੈ ਪਏ ਆ। ਦੇਖੋ, ਮੇਨ ਦਰਵਾਜ਼ਾ ਜਿਹੜਾ ਵਾ ਜੀ, ਉਹਦਾ ਪਹਿਲਾਂ ਤਾਲਾ ਤੋੜਿਆ ਵਾ, ਇਹ ਤਾਲੇ ਪਏ ਦੇ ਆ ਔਰ ਤਾਲਾ ਤੋੜ ਕੇ ਅੰਦਰ ਜਿਹੜੇ ਦਾਖਲ ਹੋਏ ਨੇ ਚੋਰ। ਔਰ ਇਹ ਵੀ ਸਾਨੂੰ ਪਤਾ ਚੱਲ ਰਿਹਾ ਸੂਤਰਾਂ ਤੋਂ ਵੀ ਗੁਰਦਾਸਪੁਰ ਵਿੱਚ ਹੋਰ ਵੀ ਮੰਦਰਾਂ ਨੂੰ ਜਿਹੜਾ ਨਿਸ਼ਾਨਾ ਬਣਾਇਆ ਗਿਆ ਵਾ ਜੀ। ਸੋ ਤਕਰੀਬਨ ਜਿਹੜਾ ਵਾ ਜੀ, ਮੰਦਰ ਦੀ ਕਮੇਟੀ ਵੀ ਸਾਡੇ ਨਾਲ ਆ, ਗੱਲਬਾਤ ਕਰ ਲੈਂਦੇ ਆ ਵੀ ਕਿਸ ਤਰ੍ਹਾਂ ਇਹ ਸਾਰਾ ਨੁਕਸਾਨ ਹੋਇਆ ਵਾ ਜੀ। ਸੋ ਭਾਜੀ, ਕਿਸ ਤਰ੍ਹਾਂ ਦੇਖਦੇ ਹੋ ਮੰਦਰਾਂ ਨੂੰ ਹੁਣ ਜਿਹੜੇ ਚੋਰ ਸ਼ਿਕਾਰ ਬਣਾਉਣ ਡੈ ਪਏ ਆ ਜੀ?
ਭਾਜੀ, ਇਹ ਬਹੁਤ ਹੀ ਇੱਕ ਮੰਦਭਾਗੀ ਖਬਰ ਹੈ ਜੀ ਕਿ ਇਹ ਜੋ ਵੀ ਰਾਤ ਦਾ ਇੱਕ ਕੰਮ ਹੋ ਗਿਆ ਨਵਾਂ, ਕੀ ਹੈ ਜਿਹੜਾ ਮੰਦਰਾਂ ਦੇ ਵਿੱਚ ਚੋਰ ਪੈਣੇ ਸ਼ੁਰੂ ਹੋ ਗਏ ਹੈ। ਅਸੀਂ ਇਹ ਚੀਜ਼ਾਂ ਦੇਖਦੇ ਹੁੰਦੇ ਸੀ ਕਿ ਯੂਪੀ ਬਿਹਾਰ 'ਚ ਸੁਣਦੇ ਹੁੰਦੇ ਕਿ ਉੱਥੇ ਇਹੋ ਜਿਹੇ ਕੰਮ ਹੁੰਦੇ ਨੇ, ਪਰ ਇਹ ਤੇ ਮੈਂ ਕਹਿੰਦਾ ਪੰਜਾਬ ਦੇ ਵਿੱਚ ਤੇ ਰਿਕਾਰਡ ਹੀ ਟੁੱਟ ਗਿਆ ਜੀ ਕਿ ਇਹ ਕੀ ਕੰਮ ਸ਼ੁਰੂ ਹੋ ਗਏ ਨੇ। ਸੋਚਿਆ ਨਹੀਂ ਸੀ ਕਦੀ ਕਿ ਮੰਦਰਾਂ ਨੂੰ ਵੀ, ਕਿ ਮੰਦਰਾਂ ਨੂੰ, ਗੁਰਦੁਆਰਿਆਂ ਨੂੰ, ਇਹਨਾਂ ਨੂੰ ਤੇ ਘੱਟੋ ਘੱਟ ਛੱਡੋ, ਇਹਨਾਂ ਨੂੰ ਤੇ ਨਾ ਟਾਰਗੇਟ ਕਰੋ। ਇਹ ਤੇ ਪ੍ਰਮਾਤਮਾ ਦਾ ਇੱਕ ਸਥਾਨ ਨੇ, ਲੋਕਾਂ ਦੀ ਆਸਥਾ ਵਾ ਜੀ। ਜਿਹੜਾ ਵੀ ਇੱਥੇ ਕੋਈ ਦਾਨ ਪੁੰਨ ਕਰਦਾ ਹੈ, ਉਹ ਆਪਣੀ ਨੇਕ ਕਮਾਈ ਦੇ ਵਿੱਚੋਂ ਦਾਨ ਪੁੰਨ ਕਰਦਾ ਕਿ ਚਲੋ ਮੇਰਾ ਜਿਹੜਾ ਦਿੱਤਾ ਕਿ ਚੰਗੇ ਕੰਮ ਲੱਗੇ, ਕਿ ਕਿਸੇ ਚੋਰ ਠੱਗ ਦੇ ਕੋਲ ਨਾ ਜਾਵੇ। ਇਹ ਤੇ ਵੇਖੋ ਜੀ, ਮੰਦਰਾਂ ਦੇ ਵਿੱਚ ਹੀ ਚੋਰ ਪੈਣੇ ਸ਼ੁਰੂ ਹੋ ਗਏ ਨੇ ਤੇ ਇੱਦਾਂ ਜੇ ਮੰਦਰ ਹੀ ਸੇਫ ਨਹੀਂ ਤੇ ਫਿਰ ਅਸੀਂ ਲੋਕੀ ਘਰਾਂ ਦੇ ਵਿੱਚ ਕਿੱਥੇ ਸੇਫ ਆ?
ਕਿੰਨਾ ਕੁ ਨੁਕਸਾਨ ਹੋ ਗਿਆ ਭਾਜੀ?
ਸਰ, ਇਹ ਨੁਕਸਾਨ ਜਿਹੜਾ ਕੋਈ 8300 ਰੁਪਏ ਦਾ ਹੋਇਆ ਜੀ, ਕਿਉਂਕਿ ਇਹਦੀਆਂ ਜਸਟ ਆਪਾਂ ਨਾ ਬਾਹਰ ਥੜਾ ਟੁੱਟੇ ਦਾ ਤੇ ਥੜਾ ਬਣਾਇਆ ਸੀ ਤੇ ਇਹਦੇ ਨਾਲ ਪੱਥਰ ਲੱਗਣਾ ਸੀ। ਤੇ ਮੇਰੇ ਦੋ ਚਾਰ ਪੰਜ ਸੱਜਣ ਹੈਗੇ ਨੇ ਤੇ ਮੈਂ ਉਹਨਾਂ ਕੋਲ ਲੇਟੈਸਟ ਜਸਟ ਕੁਛ ਮੈਂ ਦਸੰਬਰ 'ਚ ਪਰਚੀਆਂ ਕਟਾਈਆਂ ਸੀ, ਕੁਛ ਮੈਂ ਦਸੰਬਰ ਦੇ ਵਿੱਚ ਕੋਈ ਥੋੜ੍ਹੀਆਂ, ਕਿਉਂਕਿ ਵੇਖੋ ਹਰ ਕਿਸੇ ਨੇ ਨਾਰਮਲ ਆਪਣੇ ਅਕੋਰਡਿੰਗਲੀ ਦਾਨ ਕਰਨਾ ਹੁੰਦਾ। ਕਿਸੇ ਨੇ 500 ਦਿੱਤਾ, ਕਿਸੇ ਨੇ 200 ਦਿੱਤਾ, ਕਿਸੇ ਨੇ 100 ਦਿੱਤਾ, ਕਿਸੇ ਨੇ 1100 ਦਿੱਤਾ, ਜੋ ਜਿਹੜਾ ਬਣਦਾ ਸੀ। ਤੇ ਅਸੀਂ ਤਾਂ ਉਹਦੇ ਵਾਸਤੇ ਪੈਸੇ ਇਕੱਠੇ ਕੀਤੇ ਆ ਜੀ। ਤੇ ਰਾਤੀ ਹੀ ਤਾਂ 8300 ਤਾਂ ਪਤਾ ਵਾ ਜੀ ਕਿ ਰਾਤੀ ਇਹ ਸਾਹਮਣੇ ਸਾਡੇ ਹਲਵਾਈ ਨੇ ਤੇ ਉਹਨਾਂ ਨੂੰ ਆਪਾਂ ਨਾ ਨਾਰਮਲੀ ਮਹੀਨੇ 'ਚ ਇੱਕ ਦੋ ਵਾਰੀ ਪਰਚੀਆਂ ਦਿੰਦੇ ਆ, 10 ਦਸਾਂ ਦੀ ਲੋੜ ਹੁੰਦੀ। ਤੇ ਉਹ ਮੈਡਮ ਆਏ ਨੇ ਰਾਤੀ, ਪੈਸੇ ਗਿਣੇ ਆ, ਪੰਡਤ ਜੀ ਵੀ ਕੋਲ ਸੀ, 8300 ਰੁਪਇਆ ਪੂਰਾ ਗਿਣ ਕੇ ਵਿੱਚ ਪਾਇਆ ਵਾ ਕਿ ਅਸੀਂ ਪੱਥਰ ਲਵਾਵਾਂਗੇ। ਤੇ ਰਾਤ ਨੂੰ 2:08 ਤੇ ਚੋਰ ਆਇਆ ਜੀ, ਜਿਹੜਾ ਸੀਸੀਟੀਵੀ ਫੁਟੇਜ ਮਿੱਠੂ ਭਾਜੀ ਨੂੰ ਦੇ ਦਿੱਤਾ ਹੈ ਤੇ ਆਪਾਂ ਤੇ ਮਿੱਠੂ ਭਾਈ ਨੂੰ ਦੇ ਦਿੱਤਾ ਜੀ। ਇਹ ਸੀਸੀਟੀਵੀ ਜਿਹੜਾ ਫੁਟੇਜ ਹੈ, ਮਿੱਠੂ ਭਾਜੀ ਨੂੰ ਦੇ ਦਿੱਤਾ ਹੈ। ਤੇ ਉਹਦੇ ਵਿੱਚ ਪ੍ਰੋਪਰ ਸਾਫ਼ ਪਤਾ ਲੱਗ ਰਿਹਾ ਕਿ 2 ਵੱਜ ਕੇ ਕੁਝ ਸੈਕਿੰਡ ਤੇ ਚੋਰ ਮੋਟਰਸਾਈਕਲ ਤੇ ਗਲੀ ਤੋਂ ਇੱਧਰੋਂ ਆਇਆ, ਸੜਕ ਵਾਲੇ ਪਾਸੇ। ਉਹਨੇ, ਇਕੱਲਾ ਮੁੰਡਾ ਸੀ, ਉਹਨੇ ਮੋਟਰਸਾਈਕਲ ਇੱਧਰ ਰੋਡ ਤੇ ਲਾਇਆ ਜੀ। ਲਾ ਕੇ ਉਹਨੇ ਬੜੇ ਆਰਾਮ ਨਾਲ ਜਿਹੜਾ ਮੇਨ ਗੇਟ ਦਾ ਤਾਲਾ ਸੀ, ਉਹਨੂੰ ਵੱਢਿਆ ਕਿਸੇ ਚੀਜ਼ ਨਾਲ, ਕਟਰ ਨਾਲ, ਕਿਉਂਕਿ ਕਟਿੰਗ 'ਚ ਹੈ। ਤੇ ਅੰਦਰ ਆ ਕੇ ਬੂਟਾਂ ਦੇ ਸਮੇਤ ਉਹਨੇ ਇੰਨੀ ਨਹੀਂ ਸ਼ਰਮ ਮੈਂ ਪੂਰੀ ਜੀ ਪੂਰੀ ਮਹਾਮਾਈ ਦੀ।
ਬੇਅਦਬੀ ਵੀ ਕੀਤੀ ਯਾਨੀ ਕਿ।
ਵੇਖੋ, ਇਹ ਪ੍ਰਾਚੀਨ ਸ਼ੀਤਲਾ ਮਾਤਾ ਜੀ ਦਾ ਸਥਾਨ ਆ ਜੀ, ਇਹ ਪ੍ਰਾਚੀਨ ਸਥਾਨ ਹੈ, ਇਹ ਅੱਜ ਦਾ ਨਹੀਂ ਹੈ। 83 ਦਾ ਮੇਲਾ ਜਨਮ ਆ ਜੀ, ਇਹ ਉਤੋਂ ਵੀ ਆਪਾਂ ਪਹਿਲਾਂ ਵੇਖਦੇ ਆਉਂਦੇ ਪਏ ਆ, ਬਹੁਤ ਪੁਰਾਣਾ ਮੰਦਿਰ ਆ ਜੀ ਇਹ। ਤੇ ਹਾਂ, 1942 ਦਾ ਸ਼ੀਤਲਾ ਮਾਤਾ ਜੀ ਦਾ ਮੰਦਿਰ ਆ। ਕਿ ਵੇਖੋ, ਬੇਅਦਬੀ ਵੀ ਕੀਤੀ ਹੈ ਜੀ ਕਿ ਤੂੰ ਬੂਟ ਵੀ ਲੈ ਕੇ ਅੰਦਰ ਆਇਆ ਜੀ। ਆ ਕੇ ਇਹ ਗੋਲਕ ਆ ਜੀ, ਗੋਲਕ ਦਾ ਉਹਨੇ ਜਿਹੜਾ ਤਾਲਾ ਹੈ, ਇਹਨੂੰ ਗੋਲਕ ਦਾ ਤਾਲਾ ਸੀ ਬੜਾ ਮੋਟਾ, ਇੱਕ ਤਾਲਾ ਆਪਾਂ ਸਿਕਿਉਰਿਟੀ ਨੂੰ ਲੈ ਕੇ ਲਗਾਇਆ ਸੀ, ਕਿਉਂਕਿ 7 ਮਹੀਨੇ ਪਹਿਲੇ ਵੀ ਇੱਕ, 8 ਮਹੀਨੇ ਪਹਿਲੇ ਵੀ ਇੱਕ ਮਿਸ ਹੈਪਨਿੰਗ ਇੱਦਾਂ ਹੀ ਹੋਈ ਹੈ ਕਿ ਸਾਹਮਣੇ ਮਹਾਮਾਈ ਦੇ ਇੱਥੇ ਇਹ ਕੀ ਸੀ ਕਿ ਇੱਥੇ ਆਪਾਂ ਜੀ ਉਹ ਲੋਕੀ ਆਉਂਦੇ ਸੀ ਤੇ ਪੈਸੇ ਅੰਦਰ ਪਾਈ ਜਾਂਦੇ ਸੀ, ਔਰ ਉਹ ਇਹ ਜਿਹੜਾ ਗਲਾਸ ਸੀ, ਇਹ ਵਾਲਾ ਪੁਆਇੰਟ ਸੀ, ਇਹ ਉੱਤੇ ਸੀ, ਉੱਤੋਂ ਲੋਕੀ ਸੁੱਟਦੇ ਸੀ ਤੇ ਪੈਸੇ ਕਾਫੀ ਦਹਾਂ ਦਹਾਂ ਤੇ ਇਕੱਠੇ ਹੋ ਗਏ, ਕੋਈ 4000, 42, 4300 ਰੁਪਏ ਔਰ ਵੀ ਇਕੱਠਾ ਹੋਇਆ ਸੀ। ਉਦੋਂ ਤੇ ਉਹ ਸ਼ਰੇਆਮ ਜੀ ਕੋਈ 1:30 ਵਜੇ ਹੀ ਆਪਣਾ ਸ਼ੀਸ਼ਾ ਤੋੜ ਕੇ ਤੇ ਪੈਸੇ ਕੱਢ ਕੇ ਲੈ ਗਿਆ ਸੀ। ਤੇ ਹੁਣ ਤੇ ਜੀ ਰਾਤ ਨੂੰ ਜਿਹੜੀ ਨਵੀਂ ਕੰਮ ਹੋ ਗਿਆ ਕਿ ਮੰਦਿਰ ਦਾ ਤਾਲਾ ਹੀ ਤੋੜ ਕੇ ਲੈ ਗਿਆ। ਆਪਾਂ ਪ੍ਰਸ਼ਾਸਨ ਨੂੰ ਇੱਥੇ ਸਿਟੀ ਥਾਣੇ ਜਾ ਕੇ ਕੰਪਲੇਂਟ ਕਰਕੇ ਆਏ ਹਾਂ ਜੀ, ਉਹਨਾਂ ਨੂੰ ਦਰਖਾਸਤ ਕਰਕੇ ਆਏ ਹਾਂ ਕਿ ਮਹਾਰਾਜ ਇਹ 'ਤੇ ਠੱਲ ਪਾਈ ਜਾਵੇ। ਜੇ ਮੰਦਿਰ ਹੀ ਨਹੀਂ ਸੁਰੱਖਿਅਤ ਹੈਗੇ ਤੇ ਆਮ ਇਨਸਾਨ ਦਾ ਕੀ ਹੈ ਜੀ?
ਸੁਰੱਖਿਅਤ ਹੈਗੇ ਆਮ। ਬਿਲਕੁਲ ਬਿਲਕੁਲ। ਦੇਖੋ, ਧਾਰਮਿਕ ਸਥਾਨ ਜਿਹੜੇ ਉਹਨਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਵਾ ਔਰ ਸੁਰੱਖਿਅਤ ਨਹੀਂ ਹੈਗੇ। ਮਿੱਠੂ ਜੀ, ਆਜੋ, ਥੋੜ੍ਹਾ ਅੱਗੇ ਆਜੋ। ਸੋ ਵੱਡੀ ਗੱਲ ਇਹ ਹੈ ਵੀ ਇਹ ਵੀ ਸੁਣਨ 'ਚ ਆ ਰਿਹਾ ਵੀ ਗੁਰਦਾਸਪੁਰ 'ਚ ਹੋਰ ਵੀ ਮੰਦਿਰ ਜਿਹੜੇ ਉਹ ਵੀ ਰਾਤ ਦੇ ਕੋਈ ਉਹਨਾਂ ਨੂੰ ਵੀ ਟਾਰਗੇਟ ਕੀਤਾ ਗਿਆ ਵਾ।
ਦੇਖੋ ਜੀ, ਹੁਣ ਤੱਕ ਤੇ ਸੁਣਨ 'ਚ ਜੋ ਆਇਆ ਕਿ ਕੱਲ੍ਹ ਜਿਹੜੀ ਬੀਤੀ ਰਾਤ ਗਈ, ਉਹਦੇ 'ਚ ਤਿੰਨ ਮੰਦਰਾਂ ਨੂੰ ਨਿਸ਼ਾਨਾ ਬਣਾਇਆ ਗਿਆ, ਜਿਸ ਵਿੱਚ ਇੱਕ ਮੰਦਰ ਦੇ ਪੁਜਾਰੀ ਜਾ ਕੇ ਜਿਹਦੇ ਕਰਕੇ ਉਹ ਮੰਦਰ ਦਾ ਬਚਾਅ ਹੋ ਗਿਆ। ਉਸ ਤੋਂ ਇਲਾਵਾ ਦੋ ਮੰਦਰਾਂ ਦੇ ਵਿੱਚ ਜਿਹੜੀ ਗੋਲਕ ਤੋੜ ਕੇ ਉਹ ਪੈਸੇ ਲੈ ਗਏ ਨੇ। ਇਹਦੇ ਵਿੱਚ ਪ੍ਰਸ਼ਾਸਨ ਨੂੰ ਅਸੀਂ ਇੱਕੋ ਬੇਨਤੀ ਕਰਾਂਗੇ, ਆ ਜਾ ਕੇ ਪ੍ਰਸ਼ਾਸਨ ਅੱਗੇ ਬੇਨਤੀ ਕਰਨੀ, ਕਿਉਂਕਿ ਕੰਮ ਉਹਨਾਂ ਦਾ ਵਾ।
ਬਿਲਕੁਲ।
ਮਾਨਨੀय ਐਸਐਸਪੀ ਸਾਹਿਬ ਬੜੇ ਚੰਗੇ ਨੇ। ਇਹਦੇ ਵਿੱਚ ਤੇ ਇੱਕ ਤੇ ਬੇਅਦਬੀ ਹੋਈ ਬੜੀ ਵੱਡੀ, ਜਿਹੜਾ ਚੋਰ ਆਇਆ ਬੂਟ ਪਾ ਕੇ ਅੰਦਰ ਆ ਕੇ ਚੋਰੀ ਕਰਦਾ ਪਿਆ। ਆਮ ਦੇਖਿਆ ਸੁਣਿਆ ਜਾਂਦਾ ਕਿ ਚਲਾਨ ਤੇ ਚਲਾਨ ਹੋ ਰਹੇ ਨੇ ਸ਼ਹਿਰ ਦੇ ਵਿੱਚ।
ਬਿਲਕੁਲ।
ਇੱਕ ਅੱਧੀ ਰਾਤ ਨੂੰ ਬੰਦਾ ਆਉਂਦਾ 2-2:30 ਵਜੇ, ਆਫਟਰ ਕਿਸੇ ਨਾ ਕਿਸੇ ਰੋਡ ਤੋਂ ਆਇਆ ਹੀ ਆ।
ਬਿਲਕੁਲ ਬਿਲਕੁਲ।
ਪੀਸੀਆਰ ਵਾਲੇ ਕਿੱਥੇ ਨੇ? ਕਿਸੇ ਨੇ ਉਹਨੂੰ ਰੋਕਿਆ ਨਹੀਂ, ਕਿਸੇ ਨੇ ਪੁੱਛਿਆ ਨਹੀਂ। ਵੀਡੀਓ ਵਿੱਚ ਜਿਹੜਾ ਉਹਨੇ ਬੈਗ ਪਾਇਆ ਦਾ, ਬੈਗ ਬਹੁਤ ਭਾਰਾ, ਉਹਦੇ ਵਿੱਚ ਸਭ ਹਰ ਪ੍ਰਕਾਰ ਦੇ ਉਹਨੇ ਆਪਣੇ ਹਥਿਆਰ ਸੰਦ ਰੱਖੇ ਦੇ ਆ, ਜਿੰਨਾ ਤੋੜ ਕੇ ਉਹ ਆਇਆ ਅੰਜਾਮ ਦੇ ਕੇ ਗਿਆ ਵਾ।
ਕਿੱਦਾਂ ਦਾ ਹੁਲੀਆ ਲੱਗ ਰਿਹਾ ਭਾਜੀ?
ਉਹ ਲਿਆ, ਉਹ ਨੌਜਵਾਨ ਮੁੰਡਾ ਲੱਗ ਰਿਹਾ ਇੱਕ, ਮੋਟਰਸਾਈਕਲ 'ਤੇ ਆਇਆ, ਮੂੰਹ ਬੰਨੇ ਦਾ ਵਾ, ਜੈਕਟ ਪਾਈ ਦੀ ਆ। ਇਹਦੇ ਵਿੱਚ ਦੋ ਚੀਜ਼ਾਂ ਵਾ ਜੀ। ਇੱਕ ਤੇ ਗੁਰਦਾਸਪੁਰ ਵਿੱਚ ਪ੍ਰਵਾਸੀ ਆ ਕੇ ਆਪਣਾ ਰੋਜ਼ਗਾਰ ਕਰਦੇ ਨੇ ਬਾਜ਼ਾਰਾਂ ਵਿੱਚ, ਸਪੈਸ਼ਲੀ ਐਤਵਾਰ ਦੇਖਿਆ ਜਾਂਦਾ ਵਾ। ਨਾ ਉਹਨਾਂ ਦੀ ਕੋਈ ਆਇਡੈਂਟੀਫਿਕੇਸ਼ਨ ਆ, ਨਾ ਕੋਈ ਆਧਾਰ ਕਾਰਡ, ਨਾ ਕੋਈ ਲੈਣਾ ਦੇਣਾ। ਉਹ ਗਲੀਆਂ ਵਿੱਚ ਜਾਂਦੇ ਨੇ ਆਪਣੇ ਆਪ ਨੂੰ ਦੇਖਣਾ ਸੀ ਕਿ ਅਸੀਂ ਕਿਤੇ ਬਾਥਰੂਮ ਜਾਂ ਕੋਈ ਪਾਣੀ ਪੂਣੀ ਪੀਂਦੇ ਬਹਾਨੇ ਜਾਂਦੇ ਨੇ। ਉਹ ਈਜ਼ੀ ਵੇਖਦੇ ਨੇ, ਈਜ਼ੀ ਕਿਹੜਾ ਟਾਰਗੇਟ ਹੋ ਸਕਦਾ ਵਾ, ਕਿਉਂਕਿ ਉਹਨਾਂ ਦੇ ਕੋਈ ਅਤਾ ਪਤਾ ਨਹੀਂ, ਨਾ ਜਾਣ ਪਛਾਣ ਆ। ਇਹ ਉਹ ਲੋਕ ਇਹਨੂੰ ਈਜ਼ੀ ਜਿਹੜਾ ਆਪਣਾ ਟਾਰਗੇਟ ਬਣਾ ਕੇ ਉਹ ਨਿਕਲ ਜਾਂਦੇ ਨੇ। ਪ੍ਰਸ਼ਾਸਨ ਅੱਗੇ ਬੇਨਤੀ ਆ ਕਿ ਐਤਵਾਰ ਜਿਸ ਤਰ੍ਹਾਂ ਬਾਜ਼ਾਰਾਂ ਵਿੱਚ ਬਾਹਰੋਂ ਆ ਕੇ ਲੋਕੀ ਆਪਣਾ ਕੰਮਕਾਰ ਕਰਦੇ ਨੇ, ਉਹਨਾਂ ਦੀ ਆਇਡੈਂਟੀਫਿਕੇਸ਼ਨ ਜ਼ਰੂਰੀ ਆ। ਅਸੀਂ ਤਾਂ ਰੌਲਾ ਪਾ ਪਾ ਥੱਕ ਗਏ ਆ। ਦੁਕਾਨਦਾਰਾਂ ਦਾ ਤਾਂ ਪਤਾ ਵਾ, ਜਿਹੜੇ ਬਾਹਰੋਂ ਆ ਕੇ ਕੰਮ ਕਰਦੇ ਪਏ ਉਹਨਾਂ ਦਾ ਕੋਈ ਅਤਾ ਪਤਾ ਨਹੀਂ ਹੈ। ਤੇ ਨਾ ਹੀ ਇੱਥੇ ਕੋਈ ਵਪਾਰ ਮੰਡਲ ਮਜ਼ਬੂਤ ਹੈ ਕਿ ਜਿਹੜਾ ਇਸ ਤਰ੍ਹਾਂ ਦੇ ਸਟੈਪ ਚੁੱਕੇ ਤੇ ਜਿਹੜਾ ਸ਼ਹਿਰ ਨੂੰ ਕੋਈ ਆਪਣਾ ਕਿਸੇ ਤਰ੍ਹਾਂ ਦਾ ਇਹੋ ਜਿਹੀਆਂ ਘਟਨਾ ਹੋਣ ਤੋਂ ਬਚਾ ਸਕੇ।
ਸੁਰੱਖਿਅਤ ਕੀਤਾ ਜਾਵੇ ਕਿ
ਬਿਲਕੁਲ ਬਿਲਕੁਲ।
ਠੀਕ ਹੈ ਨਾ?
ਸ਼ਹਿਰ ਨੂੰ ਸੁਰੱਖਿਅਤ ਕੀਤਾ।
ਹੁਣ ਜਿਹੜਾ ਮਾਹੌਲ ਬਣ ਚੁੱਕਿਆ, ਹਰ ਚੀਜ਼ ਅਸੀਂ ਕਹਿੰਦੇ ਨਸ਼ਾ, ਨਸ਼ਾ, ਨਸ਼ਾ। ਹੁਣ ਨਸ਼ਾ ਤੇ ਚਲੋ ਹੈਗਾ ਹੀ ਹੈਗਾ, ਉਸ ਤੋਂ ਬਾਵਜੂਦ ਇਹੋ ਜਿਹੀਆਂ ਜਿਹੜੀਆਂ ਘਟਨਾ ਹੁਣ ਦੇਖਣ ਸੁਣਨ ਨੂੰ ਆਮ ਮਿਲਦੀਆਂ ਪਈਆਂ। ਇਹਦੇ ਵਿੱਚ ਪੁਲਿਸ ਜੇ ਨਾਕਾਮ ਆ ਤਾਂ ਉਹਨਾਂ ਨੂੰ ਚਾਹੀਦਾ ਕਿ ਨਾਲ ਦੁਕਾਨਦਾਰਾਂ ਦਾ ਸਹਿਯੋਗ ਲੈ ਕੇ ਤੇ ਇਹਨੂੰ ਇੱਕ ਵਿਉਂਤ ਬਣਾ ਕੇ ਇਹਦੇ ਆਪਾਂ ਜਿਹੜਾ ਵਾ ਅੰਕੁਸ਼ ਲਗਾ ਸਕਦੇ ਹਾਂ।
ਅਜੇ 2 ਦਿਨ ਪਹਿਲਾਂ ਹੀ ਦੁਕਾਨ ਤੇ ਅੱਖਾਂ 'ਚ ਉਹ ਮਿਰਚਾਂ ਪਾ ਕੇ ਲੋਟਾ ਲੱਗ ਗਈ ਨਾ।
ਹਾਂਜੀ ਜੀ, ਉਹ ਕੱਲ੍ਹ ਸ਼ਾਮ ਨੂੰ ਹੀ ਹੋਇਆ ਜੀ। ਉਹ ਕੱਲ੍ਹ ਸ਼ਾਮ ਨੂੰ, ਕੱਲ੍ਹ ਨਹੀਂ ਸ਼ਾਮ ਨੂੰ, ਕੱਲ੍ਹ 16 ਤਰੀਕ 16 ਤਰੀਕ ਕੱਲ੍ਹ ਹੀ ਸ਼ਾਮ ਨੂੰ ਕਿਸੇ ਦੁਕਾਨਦਾਰ, ਕੋਈ ਕਰਿਆਨੇ ਵਾਲੀ ਦੁਕਾਨ ਨੇ ਮੰਡੀ, ਉਹਨਾਂ ਦੇ ਸ਼ਰੇਆਮ ਸ਼ਾਮ ਨੂੰ ਕੋਈ 5, 5:30, 6 ਵਜੇ ਦਾ ਟਾਈਮ ਹੈ, ਲਾਲ ਮਿਰਚਾਂ ਉਹਨਾਂ ਦੀ ਅੱਖਾਂ 'ਚ ਪਾ ਕੇ 60,000 ਰੁਪਏ ਲੁੱਟ ਕੇ ਲੈ ਗਏ ਜੀ। ਇਹ ਦੇਖੋ,
ਉਸ ਤੋਂ ਬਾਅਦ ਵੀ ਕੋਈ ਸਬਕ ਨਹੀਂ ਲਿਆ ਪੁਲਿਸ ਨੇ ਨਾ, ਫਿਰ ਦੇਖੋ ਉਹੀ ਹਾਲਾਤ ਹੋ ਗਏ।
ਕੋਈ ਨਹੀਂ ਜੀ, ਦੇਖੋ ਤੁਹਾਡੇ ਸਾਹਮਣੇ ਪੁਲਿਸ ਹੈ ਨਹੀਂ। ਜੇ ਹੁੰਦਾ ਤੇ ਪੁਲਿਸ ਕਿਤੇ ਨਾਕੇ ਲਾਉਂਦੀ, ਕਿਤੇ ਕੋਈ ਇੰਨਾ ਕੋ ਗਾਰਡ ਆ, ਕਿੱਥੇ ਆ ਗਾਰਡ? ਗਾਰਡ ਬਸ ਇਹੀ ਹੈ ਕਿ ਲੋਕਾਂ ਦੇ ਨਜਾਇਜ਼ ਚਲਾਨ ਕੱਟੀ ਜਾਵੋ, ਹੋਰ ਕੋਈ ਕੰਮ ਨਹੀਂ ਹੈ।
ਬਿਲਕੁਲ
ਮੰਦਰ ਕਮੇਟੀ ਵਾਲੇ।
ਜਿਹੜੇ ਤੇ ਤਿੰਨ ਤਿੰਨ ਜਾਣੇ ਮੋਟਰਸਾਈਕਲਾਂ ਤੇ ਚੜੇ ਜਾਂਦੇ, ਪਟਾਕੇ ਮਰਵਾਉਂਦੇ ਬੁਲਟਾਂ ਦੇ, ਉਹ ਇਹਨਾਂ ਕੋਲ ਨਹੀਂ ਜੀ ਫੜੇ ਜਾਂਦੇ। ਮਾਤੜ ਬੰਦਾ ਕੋਈ ਫੜ ਲੈਣਗੇ, ਕੋਈ ਬਜ਼ੁਰਗ ਫੜ ਲੈਣਗੇ, ਅੰਕਲ ਵਰਗਾ, ਕੋਈ ਚਾਚਾ ਜੀ ਹੋਣਾ ਵਰਗਾ, ਜਾਂ ਕੋਈ ਮਾਤੜ ਬੰਦਾ ਹੋਊਗਾ ਉਹਨੂੰ ਫੜ ਲੈਣਗੇ। ਚੰਗਾ ਬੰਦਾ ਨਹੀਂ ਇਹਨਾਂ ਦੇ ਕਾਬੂ ਆਉਂਦਾ। ਚੰਗਾ ਚੰਗਾ ਬੰਦਾ ਸ਼ਰੇਆਮ ਵਾਰਦਾਤ ਕਰਦਾ ਤੇ ਸ਼ਰੇਆਮ ਭੱਜਦਾ ਵਾ।
ਦੇਖੋ ਜੀ, ਸਿੱਧੀ ਸਿੱਧੀ ਗੱਲ ਹੈ ਵਿਜੇ ਜੀ, ਇਹ 'ਚ ਰੋਸ਼ ਜਿਹੜਾ ਵਾ ਇੱਕ ਬਿਲਕੁਲ ਜੈਨੂਅਨ ਆ ਸਾਡਾ।
ਬਿਲਕੁਲ ਬਿਲਕੁਲ ਸਹੀ। ਕੀ ਕਹਿ ਰਹੇ ਭਾਈ?
ਅਸੀਂ ਆਰੋਪ ਪ੍ਰਤੋਪ ਲਾਵਾਂਗੇ, ਉਹਦੇ ਵਿੱਚ ਅਸੀਂ ਨਹੀਂ ਜਾਂਦੇ। ਅਸੀਂ ਸਿਰਫ ਪੁਲਿਸ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਹਾਂ। ਆਹ ਮੰਦਰ ਕਮੇਟੀ ਵਾਲੇ ਹੁਣ ਪੁਲਿਸ ਸਟੇਸ਼ਨ ਗਏ ਨੇ, ਕੰਪਲੇਨ ਕਰਕੇ ਆਏ ਨੇ। SHO ਸਾਹਿਬ ਨਹੀਂ ਮਿਲੇ ਉੱਥੇ, ਮੁੰਸ਼ੀ ਮਿਲੇ ਉਹਨਾਂ ਨੇ, ਅੱਗੋਂ ASI, ਕੀ ਨਾਲ ਸੀ ASI ਦਾ?
ਚਲੋ ਕੋਈ ਵੀ ਯਾਨੀ ਕੋਈ
ASI ਭਾਜੀ
ਕੋਈ ਵੀ, ਪਰ ਅਜੇ ਤੱਕ ਕੋਈ ਮੌਕਾ ਵੇਖਣ ਨਹੀਂ ਆਇਆ। ਸਿਰਫ ਤੁਸੀਂ ਪ੍ਰੈਸ ਵਾਲੇ ਪਹਿਲਾਂ ਆਏ ਹੋ, ਅਸੀਂ ਆਪਣਾ ਦੁੱਖ ਦਰਦ ਦੱਸ ਛੱਡਿਆ।
ਟਾਈਮ ਯਾਨੀ ਕਿ 1 ਵਜੇ, 1:30 ਵੱਜ ਗਿਆ ਵਾ, ਅਜੇ ਤੱਕ ਪਹੁੰਚਿਆ ਕੋਈ ਨਹੀਂ।
ਮੋਹਿੰਦਰਪਾਲ ਨੇ ਜੀ ਏਐਸਆਈ।
ਹਾਂਜੀ, 1:30 ਵਜ ਗਿਆ, ਰਾਤ 2 ਵਜੇ ਦਾ ਕੰਮ ਹੋਇਆ ਅਤੇ ਉਸ ਤੋਂ ਬਾਵਜੂਦ ਕੋਈ ਅਜੇ ਤੱਕ ਸੂਹ ਲੈਣ ਨਹੀਂ ਆਇਆ, ਨਾ ਹੀ ਕਿਸੇ ਤਰ੍ਹਾਂ ਦਾ
ਚੋਰੀ ਹੋਈ ਹੈ।
12 ਘੰਟੇ ਹੋ ਗਏ ਜੀ, 12 ਘੰਟੇ 'ਚ ਅਜੇ ਤੱਕ ਕੋਈ ਨਹੀਂ ਜੀ ਪੁੱਜਿਆ।
ਤੁਹਾਡੇ ਸਾਹਮਣੇ ਆ। ਅਤੇ ਤੁਸੀਂ ਇੱਕ ਮੰਦਰ 'ਚ ਆਏ ਹੋ, ਹਾਲੇ ਦੋ ਮੰਦਰ ਹੋਰ ਤੁਸੀਂ ਜਿੱਥੋਂ ਤੁਹਾਨੂੰ ਆਇਆ ਜਾਂ ਆਪਾਂ ਤੁਸੀਂ ਉੱਥੇ ਵੀ ਜਾ ਕੇ ਉਹਨਾਂ ਦਾ ਵੀ ਸੁਣੋਗੇ ਕੀ ਕੁਛ ਹੋਇਆ ਵਾ।
ਬਿਲਕੁਲ ਬਿਲਕੁਲ
ਇਸ ਕਰਕੇ ਸਾਡੀ ਪ੍ਰੈਸ ਰਾਹੀਂ ਇੱਕੋ ਹੀ ਪ੍ਰਸ਼ਾਸਨ ਅੱਗੇ ਬੇਨਤੀ ਹੈ ਕਿ ਪੁਲਿਸ ਸੁਰੱਖਿਆ ਨੂੰ ਥੋੜ੍ਹਾ ਜਿਹਾ ਹੋਰ ਸੁਚੇਤ ਕੀਤਾ ਜਾਵੇ ਔਰ ਜਿੱਥੇ ਕਿਤੇ ਲੋੜ ਪੈਂਦੀ ਆ ਦੁਕਾਨਦਾਰਾਂ ਦੀ ਜਾਂ ਮੁਹੱਲੇ ਵਾਲਿਆਂ ਦੀ, ਉਹਨਾਂ ਨਾਲ ਤਾਲਮੇਲ ਕਰਕੇ ਇਸ ਚੀਜ਼ਾਂ ਨੂੰ ਅਸੀਂ ਅੰਕੁਸ਼ ਲਗਾ ਸਕਦੇ ਹਾਂ। ਇਹਦੇ ਵਿੱਚ ਸਾਰਿਆਂ ਦਾ ਜਿਹੜਾ ਵਾ
ਸਾਥ ਚਾਹੀਦਾ ਵਾ।
ਅਸੀਂ
ਸਾਥ ਚਾਹੀਦਾ।
ਬਿਲਕੁਲ
ਹਾਂਜੀ।
ਬਿਲਕੁਲ ਨਾਲ ਆ ਜੀ, ਪ੍ਰਸ਼ਾਸਨ ਦੇ ਨਾਲ ਆ। ਜਿੱਥੇ ਪ੍ਰਸ਼ਾਸਨ ਨੂੰ ਆਦੀ ਲੋੜ ਆ, ਆਪਾਂ ਨਾਲ ਖਲੋਤੇ, ਦਿਨ ਰਾਤ ਕਦੀ ਵੀ ਸਾਨੂੰ ਆਵਾਜ਼ ਮਾਰਨ, ਆਪਾਂ ਨਾਲ ਆ ਜੀ ਉਹਨਾਂ ਦੇ।
ਬਿਲਕੁਲ ਬਿਲਕੁਲ। ਦੇਖੋ, ਸ਼ਹਿਰ ਵਾਸੀ ਜਿਹੜੇ ਆ ਪ੍ਰਸ਼ਾਸਨ ਦੇ ਨਾਲ ਨੇ, ਪਰ ਪ੍ਰਸ਼ਾਸਨ ਦਾ ਵੀ ਫਰਜ਼ ਬਣਦਾ ਵਾ ਵੀ ਕਿਤੇ ਨਾ ਕਿਤੇ ਆਪਣੀ ਡਿਊਟੀ ਨੂੰ ਸਹੀ ਬਾਖੂਬੀ ਨਿਭਾਏ, ਕਿਉਂਕਿ ਲਗਾਤਾਰ ਜਿਹੜੀਆਂ ਘਟਨਾਵਾਂ ਵਾਪਰਦੀਆਂ ਗੁਰਦਾਸਪੁਰ ਦੇ ਵਿੱਚ, ਕਦੀ ਅੱਖਾਂ ਦੇ ਵਿੱਚ ਮਿਰਚਾਂ ਪਾ ਦਿੰਦੇ ਆ, ਕਦੀ ਕਿਸੇ ਦੇ ਘਰ ਵਿੱਚ ਲੁੱਟ ਕਰ ਲੈਂਦੇ ਆ। ਸੋ ਤਕਰੀਬਨ ਪਿੱਛੇ ਇੱਕ ਸੁਨਿਆਰ ਦੀ ਦੁਕਾਨ ਵੀ, ਇੱਕ ਉਹਦੇ ਘਰ 'ਚ ਵੀ ਲੁੱਟ ਕੀਤੀ, ਉਹ ਵੀ ਬੜਾ ਵੱਡਾ, ਇਹਨਾਂ ਨੇ ਅੱਜ ਤੱਕ ਰਿਕਵਰੀ ਦਾ ਕੋਈ ਨਹੀਂ ਪਤਾ ਲੱਗਾ ਜੀ। ਸੋ ਕਿਤੇ ਨਾ ਕਿਤੇ ਪ੍ਰਸ਼ਨ ਚਿੰਨ੍ਹ ਜਿਹੜੇ ਆ ਉੱਠਦੇ ਆ ਜੀ ਗੁਰਦਾਸਪੁਰ ਪੁਲਿਸ ਤੇ। ਸੋ ਉਮੀਦ ਕਰਾਂਗੇ ਵੀ ਇਹ ਜਿਹੜੀਆਂ ਹੁਣ ਚੋਰੀਆਂ ਹੋਈਆਂ, ਇਹਨਾਂ ਨੂੰ ਜਲਦ ਟਰੇਸ ਕੀਤਾ ਜਾਏਗਾ ਔਰ ਪੁਲਿਸ ਜਿਹੜੀ ਆ ਜੀ ਦੋਸ਼ੀਆਂ ਨੂੰ ਸਾਹਮਣੇ ਲਿਆਏਗੀ। ਸੋ ਗੁਰਦਾਸਪੁਰ ਤੋਂ ਵਿਜੇ ਸ਼ਰਮਾ ਦੇ ਨਾਲ ਰਜਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।